ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਕਣਕ ਦੀ ਫਸਲ ਕਿਸਾਨ ਵੀਰੋ ਬਹੁਤ ਸ਼ਾਨਦਾਰ ਸਥਿਤੀ ਦੇ ਵਿੱਚ ਹੈ। ਕਈ ਥਾਵਾਂ 'ਤੇ ਕਿਸਾਨ ਵੀਰਾਂ ਤੋਂ ਜਿਹੜਾ ਨਦੀਨ ਕੰਟਰੋਲ ਨਹੀਂ ਹੋਇਆ, ਗੁੱਲੀ ਡੰਡੇ ਦੀ ਕਾਫੀ ਸਮੱਸਿਆ, ਚੌੜੇ ਪੱਤੇ ਵਾਲੇ ਨਦੀਨਾਂ ਦੀ ਕਾਫੀ ਸਮੱਸਿਆ। ਇਹਦੇ ਬਾਰੇ ਮੈਂ ਪਹਿਲਾਂ ਵੀ ਜ਼ਿਕਰ ਕਰਦਾ ਰਿਹਾ, ਇਸ ਵਾਰ ਵੀ ਦਿੱਕਤ ਆਈ ਹੈ। ਇਹਦੇ ਬਾਰੇ ਕੋਸ਼ਿਸ਼ ਕਰਾਂਗੇ ਕਿ ਕੀ ਕੀ ਨੁਕਤੇ ਆ, ਕਿਉਂਕਿ ਆਉਣ ਵਾਲੇ ਸਮੇਂ 'ਚ ਇਹ ਵੀ ਵੱਡਾ ਇੱਕ ਚੈਲੰਜ ਬਣ ਰਿਹਾ ਕਿਸਾਨ ਵੀਰਾਂ ਵਾਸਤੇ। ਖਰਚਾ ਵੀ ਹੋ ਜਾਂਦਾ, ਕੰਟਰੋਲ ਵੀ ਨਹੀਂ ਹੁੰਦਾ ਅਤੇ ਝਾੜ 'ਤੇ ਵੀ ਲਾਜ਼ਮੀ ਅਸਰ ਪੈਂਦਾ। ਇਹ ਆਪਾਂ ਕਹਿ ਨਹੀਂ ਸਕਦੇ ਕਿ ਝਾੜ 'ਤੇ ਅਸਰ ਨਹੀਂ ਪਊਗਾ, ਝਾੜ 'ਤੇ ਪੂਰਾ ਪੂਰਾ ਅਸਰ ਪੈਂਦਾ ਇਸ ਚੀਜ਼ ਦਾ। ਅਤੇ ਹੁਣ ਜਦੋਂ ਕਿ ਗੋਭ ਦੀ ਫਸਲ ਦੀ ਸਥਿਤੀ ਜਿਹੜੀ ਹਾਲਾਤ ਦੇ ਵਿੱਚ ਆ ਫਸਲ, ਤਾਂ ਝੰਡੇ ਪੱਤੇ ਨੂੰ ਰੋਗ ਰਹਿਤ ਰੱਖਣ ਵਾਸਤੇ ਜੇ ਕਿਤੇ ਕਿਸਾਨ ਵੀਰਾਂ ਨੂੰ ਕੋਈ ਰੋਗ, ਖਾਸ ਤੌਰ 'ਤੇ ਕੋਈ ਚਿੱਟੋਂ ਦਾ ਰੋਗ ਜਾਂ ਪੀਲੀ ਕੁੰਗੀ ਕਿਤੇ ਦੋਗੀਆਂ 'ਚ ਨਜ਼ਰ ਆਉਂਦੀ ਆ, ਅਜੇ ਤੱਕ ਕੋਈ ਰਿਪੋਰਟ ਨਹੀਂ ਹੋਈਗੀ ਉੱਲੀ ਰੋਗ ਦੀ ਕਿਸੇ ਦੀ, ਇਸ ਵਾਸਤੇ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ, ਪਰ ਲਗਾਤਾਰ ਨਿਰੀਖਣ ਕਰਨਾ, ਕਿਉਂਕਿ ਗੋਭ ਸਮੇਂ ਕਾਫੀ ਕਿਸਾਨ ਵੀਰ ਜਿਹੜੇ ਹੈਗੇ ਆ ਉੱਲੀ ਨਾਸ਼ਕ ਦੀ ਵਰਤੋਂ ਕਰਦੇ ਆ, ਕਿਉਂਕਿ ਰੋਗ ਆਏ ਤੋਂ, ਉਹਦੀਆਂ ਨਿਸ਼ਾਨੀਆਂ ਆਏ ਤੋਂ, ਕਿਉਂਕਿ ਸਪੋਰ ਸਭ ਤੋਂ ਵੱਧ ਜਰਮੀਨੇਟ ਕਰਨ ਦਾ ਜਾਂ ਰੋਗ ਲੱਗਣ ਦਾ ਜਿਹੜਾ ਖਤਰਾ ਉਹ ਗੋਭ ਤੋਂ ਨਿਸਾਰਾ ਹੋਣ 'ਤੇ ਹੁੰਦਾ, ਕਿਉਂਕਿ ਉਦੋਂ ਨਾਜ਼ੁਕ ਸਥਿਤੀ ਦੇ ਵਿੱਚ ਹੁੰਦੀ ਫਸਲ। ਤਾਂ ਉਸ ਵਾਸਤੇ ਵੱਖ ਵੱਖ ਉੱਲੀ ਨਾਸ਼ਕ ਜਿਹੜੇ ਸਿਫਾਰਸ਼ ਆ, ਉਹਦੇ ਬਾਰੇ ਮੈਂ ਤੁਹਾਨੂੰ ਡੋਜ਼ ਅਤੇ ਨਾਂ ਦੱਸ ਦਿੰਦਾ। ਇੱਦੋਂ ਅਗਲੀਆਂ ਵੀਡੀਓ 'ਚ ਮੈਂ ਵੱਖ ਵੱਖ ਬਿਮਾਰੀਆਂ ਬਾਰੇ ਵੀ ਗੱਲਬਾਤ ਕਰੂੰਗਾ। ਵੀਡੀਓ ਕਈ ਵਾਰ ਲੰਬੀ ਹੋ ਜਾਂਦੀ ਹੈ, ਇਸ ਕਰਕੇ ਮੈਂ ਇੱਕ ਇੱਕ ਵੀਡੀਓ, ਛੋਟੀ ਛੋਟੀ ਵੀਡੀਓ ਜਿਹੜੀ ਹੈਗੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਸੋ ਜਿਹੜੇ ਉੱਲੀ ਨਾਸ਼ਕ ਸਿਫਾਰਸ਼ ਨੇ, ਜਦੋਂ ਆਪਾਂ ਨੂੰ ਕਿਤੇ ਉੱਲੀ ਰੋਗ ਕੋਈ ਨਜ਼ਰ ਆਉਂਦਾ, ਤੁਸੀਂ ਦੋਗੀਆਂ 'ਚ ਵੀ ਸਪਰੇਅ ਕਰ ਸਕਦੇ, ਜੇ ਸਾਰੀ ਫਸਲ 'ਤੇ ਕਰਨੀ ਹੈ ਤਾਂ ਸਾਰੀ ਫਸਲ 'ਤੇ ਕਰ ਸਕਦੇ, ਨਹੀਂ ਜਿੱਥੇ ਰੋਗ ਆਉਂਦਾ ਉੱਥੋਂ ਆਪਾਂ ਕੰਟਰੋਲ ਕਰ ਸਕਦੇ ਹਾਂ। ਤਾਂ ਉੱਲੀ ਨਾਸ਼ਕਾਂ ਦੇ ਵਿੱਚ ਡੋਜ਼ ਆ ਜਿਹੜੀ ਉਹ ਵੱਧ ਨਹੀਂ ਪਾਉਣੀ ਹੈ ਅਤੇ ਪਾਣੀ ਦੀ ਮਾਤਰਾ ਪੂਰੀ ਲਾਉਣੀ ਹੈ। ਕਈ ਵਾਰ ਕਿਸਾਨ ਵੀਰ ਕੀ ਕਰਦੇ ਕਿ 200 ml 200 litre 'ਚ ਸਿਫਾਰਸ਼ ਆ ਅਤੇ 100 ਲੀਟਰ 'ਚ 100 ml ਪਾ ਕੇ ਉਹਦੀ ਸਪਰੇਅ ਕਰ ਦਿੰਦੇ। ਇਹ ਕੋਈ ਕੰਟਰੋਲ ਨਹੀਂ ਤੁਹਾਡਾ ਹੋਣਾ, ਨਾ 100 ਲੀਟਰ 'ਚ 200 ml ਨਾ ਹੋਣਾ, ਕਿਉਂਕਿ ਉਹਦੇ ਨਾਲ ਫੋਲੀਏਜ ਪੂਰੀ ਕਵਰ ਨਹੀਂ ਹੋਣੀ। ਪੂਰਾ ਜਿਹੜਾ ਹੈਗਾ ਉੱਲੀ ਨਾਸ਼ਕ ਸਾਰੇ ਥਾਵਾਂ ਦੇ ਉੱਤੇ ਸਾਰੇ ਪੌਦਿਆਂ ਨੂੰ ਉਹਨੇ, ਸਾਰੇ ਪੱਤਿਆਂ ਨੂੰ, ਸਾਰੀ ਲੀਫ ਏਰੀਆ ਨੂੰ ਕਵਰ ਨਹੀਂ ਕਰਨਾ ਹੈਗਾ। ਤਾਂ 300 ਗ੍ਰਾਮ ਤਾਕਤ 75 WP ਕੈਪਟਨ ਪਲੱਸ ਹੈਗਜ਼ਾਕੋਨਾਜ਼ੋਲ ਹੈ, ਇਹ ਤੁਸੀਂ ਵਰਤ ਸਕਦੇ ਆ। 120 ਗ੍ਰਾਮ ਨੈਟੀਵੋ 75 WG ਹੈ। ਕਈ ਵਾਰ ਕਿਸਾਨ ਵੀਰ 80 ਗ੍ਰਾਮ ਨੈਟੀਵੋ ਪਾ ਲੈਂਦੇ, ਝੋਨੇ 'ਚ 160 ਗ੍ਰਾਮ ਪਾਈ ਜਾਂਦੇ ਹੁੰਦੇ ਆ। ਕਣਕ 'ਚ ਇਹਦੀ 120 ਗ੍ਰਾਮ ਦੀ ਸਿਫਾਰਸ਼ ਹੈ 75 WG। ਟਰਾਈਫਲੋਕਸੀ ਸਟ੍ਰੋਬਨ ਪਲੱਸ ਟੈਬੂਕੋਨਾਜ਼ੋਲ ਟੈਕਨੀਕਲ ਹੁੰਦਾ ਇਹ 'ਚ, ਜਾਂ 200 ml impact extra ਜਿਹਦੇ ਵਿੱਚ ਅਜੋਕਸੀ ਸਟ੍ਰੋਬਨ ਪਲੱਸ ਸਾਈਪਰਾਕੋਨਾਜ਼ੋਲ ਹੁੰਦਾ, ਬਹੁਤ ਵਧੀਆ ਟੈਕਨੀਕਲ ਨੇ ਦੋਵੇਂ ਇਹ ਵੀ। ਜਾਂ 200 ml opera 18.3 SC ਪਾਇਰਕਲਾਸਟ੍ਰੋਬਨ ਪਲੱਸ ਪੋਕਸੀਕੋਨਾਜ਼ੋਲ, ਦੋ ਟੈਕਨੀਕਲ ਨੇ ਇਹਦੇ ਵਿੱਚ ਵੀ, ਇਹਦੀ ਤੁਸੀਂ ਵਰਤੋਂ ਕਰ ਸਕਦੇ ਆ। ਜਾਂ 200 ml Custodia 320 SC, ਇਹ ਐਜੋਕਸੀਸਟ੍ਰੋਬਨ ਪਲੱਸ ਟੈਬੂਕੋਨਾਜ਼ੋਲ ਹੈ, ਇਹਦੀ ਵਰਤੋਂ ਕਰ ਸਕਦੇ ਆ। ਇਹਦੀ ਵਰਤੋਂ ਇਹ ਟੈਕਨੀਕਲ ਵੀ ਨਾ ਕਿਸਾਨ ਵੀਰ ਕਸਟੋਡੀਅਲ ਟੈਕਨੀਕਲ ਕਈ ਵਾਰ 300 ml ਤੱਕ ਵਰਤਣ ਲੱਗ ਪੈਂਦੇ ਜਾਂ 3 ਕਿੱਲਿਆਂ 'ਚ ਲੀਟਰ ਪਾਉਣ ਲੱਗ ਪੈਂਦੇ, ਬਹੁਤ ਜ਼ਿਆਦਾ ਡੋਜ਼ ਆ। 200 ml ਤੁਸੀਂ ਡੋਜ਼ ਇਹਦੀ ਵਰਤਣੀ ਹੈ।
ਜਾਂ 200 ਗ੍ਰਾਮ ਕੈਵੀਏਟ ਟੈਬੂਕੋਨਾਜ਼ੋਲ ਜਿਹੜੀ ਪਾਊਡਰ ਫਾਰਮ 'ਚ ਆਉਂਦੀ ਹੈ 25% WG, ਉਹ 200 ਗ੍ਰਾਮ ਵਰਤ ਸਕਦੇ ਆ। ਜਾਂ 200 ml ਟੈਬੂਕੋਨਾਜ਼ੋਲ ਲਿਕੁਇਡ ਆਉਂਦੀ ਹੈ, ਉਹ ਵਰਤ ਸਕਦੇ ਆ, ਜਾਂ 200 ml ਪ੍ਰੋਪੀਕੋਨਾਜ਼ੋਲ ਦੀ ਵੀ ਤੁਸੀਂ ਵਰਤੋਂ ਕਰ ਸਕਦੇ ਆ। ਜਿੱਥੇ ਕਿਉਂਕਿ ਕਰਨਾਲ ਬੰਟ ਪਿਛਲੇ ਸਾਲਾਂ 'ਚ ਵੀ ਕਾਫੀ ਦੇਖਣ ਨੂੰ ਮਿਲਿਆ, ਕਰਨਾਲ ਬੰਟ ਦੀ ਇਹ ਸਮੱਸਿਆ ਹੈਗੀ ਹੈ, ਜਾਂ ਤੁਹਾਨੂੰ ਲੱਗਦਾ ਕਿ ਕਰਨਾਲ ਬੰਟ ਤੋਂ ਰੋਗ ਰਹਿਤ ਬੀਜ ਆਪਾਂ ਰੱਖਣਾ ਤਾਂ ਸਿੱਟੇ ਨਿਕਲਣ ਵੇਲੇ ਲਾਜ਼ਮੀ ਉੱਲੀਨਾਸ਼ਕ ਦੀ ਸਪਰੇਅ ਬਹੁਤ ਜ਼ਰੂਰੀ ਹੈ। ਅਤੇ ਇਹ ਸਿੰਪਲੀ ਤੁਸੀਂ ਪ੍ਰੋਪੀਕੋਨਾਜ਼ੋਲ ਤੋਂ ਸ਼ੁਰੂ ਕਰਕੇ ਕੋਈ ਵੀ ਟੈਕਨੀਕਲ, ਕਿਉਂਕਿ ਬਰੋਡ ਸਪੈਕਟਰਮ ਟੈਕਨੀਕਲ ਨੇ, ਅਤੇ ਇਹ ਤੁਹਾਨੂੰ ਉੱਲੀ ਰੋਗਾਂ ਤੋਂ ਤਕਰੀਬਨ ਸਾਰਿਆਂ ਤੋਂ ਕੰਟਰੋਲ ਵਧੀਆ ਦੇਣਗੇ। ਜਿਹੜੇ ਨਵੀਂ ਜਿਵੇਂ ਪਾਇਰਾਕਲੋਸਟੋਬਿਨ ਪਲੱਸ ਪੋਕਸੀਕੋਨਾਜ਼ੋਲ ਹੈ ਜਾਂ ਅਜੋਕਸੀਸਟੋਬਿਨ ਪਲੱਸ ਸਾਈਪਰਾਕੋਨਾਜ਼ੋਲ ਹੈ, ਇਹਨਾਂ ਦਾ ਰਿਜ਼ਲਟ ਹੈ ਜਿਹੜਾ ਉਹ ਪਹਿਲੇ ਟੈਕਨੀਕਲਾਂ ਨੂੰ ਨਾਲੋਂ ਵੀ ਵਧੀਆ ਆਉਂਦਾ। 200 ਲੀਟਰ ਪਾਣੀ ਵਰਤਣਾ, 200 ml ਤਕਰੀਬਨ ਜਿਹੜੀ ਹੈਗੀ ਜਿਵੇਂ ਇੰਪੈਕਟ ਐਕਸਟਰਾ, ਓਪੇਰਾ, ਕਸਟੋਡੀਆ, ਇਹਨਾਂ ਦੀ 2-200 ml ਦੀ ਹੀ ਵਰਤੋਂ ਆ, ਚਾਹੇ ਪ੍ਰੋਪੀਕੋਨਾਜ਼ੋਲ ਆ, ਚਾਹੇ ਟੈਬੂਕੋਨਾਜ਼ੋਲ ਆ। ਚਾਹੇ ਟੈਬੂਕੋਨਾਜ਼ੋਲ ਜਿਹੜੀ ਪਾਊਡਰ ਫਾਰਮ 'ਚ ਉਹ 200 ਗ੍ਰਾਮ ਵਰਤਣੀ ਆ। ਨਟੀਵੋ ਅਤੇ ਤਾਤਾ ਜਿਹੜੀ ਤਾਕਤ, ਟਾਟਾ ਤਾਕਤ 300 ਗ੍ਰਾਮ ਉਹ ਤੁਸੀਂ ਵਰਤ ਸਕਦੇ ਆ ਅਤੇ ਨਟੀਵੋ 120 ਗ੍ਰਾਮ ਪੈਂਦੀ ਆ। ਡੋਜ਼ ਨਾ ਵੱਧ ਨਾ ਘੱਟ। ਕਈ ਵਾਰ ਕਿਸਾਨ ਵੀਰ ਆ ਜਿਹੜੇ ਉਹ ਡੋਜ਼ ਬਾਰੇ ਮੈਨੂੰ ਕਾਫੀ ਜਿਹੜੀ ਹੈਗੀ ਆ ਕਿਸਾਨ ਵੀਰਾਂ ਦੇ ਸਵਾਲ ਵੀ ਹੁੰਦੇ ਆ ਕਿ ਸਾਨੂੰ ਜੇ ਇੰਨੀ ਡੋਜ਼ ਦੱਸੀ ਗਈ ਆ, ਡੋਜ਼ ਜੋ ਮੈਂ ਤੁਹਾਨੂੰ ਦੱਸਤੀ ਆ। ਜੇ ਮੈਥੋਂ ਵੈਸੇ ਤੁਸੀਂ ਫੋਨ 'ਤੇ ਪੁੱਛੋਗੇ ਜਾਂ ਕਮੈਂਟ 'ਚ ਪੁੱਛੋਗੇ ਤਾਂ ਮੈਂ ਇੰਨੀ ਹੀ ਦੱਸਣੀ ਹੈ ਜਿੰਨੀ ਤੁਸੀਂ ਵੀਡੀਓ 'ਚ ਸੁਣ ਰਹੇ ਹੋ। ਇਸ ਕਰਕੇ ਡੋਜ਼ ਆ ਜਿਹੜੀ ਉਹ ਓਵਰਡੋਜ਼ ਵੀ ਨਾ ਪਾਓ, ਅੰਡਰ ਵੀ ਨਾ ਪਾਓ। ਅਤੇ ਮਿਕਸਿੰਗ ਬਾਰੇ ਕਿਸਾਨ ਵੀਰ ਪੁੱਛਦੇ ਸੀ, NPK ਨਾਲ ਤੁਸੀਂ ਕਿਹਦੇ ਨਾਲ ਇਹਦੀ ਜਿਹੜੀ ਵਰਤੋਂ ਕਰ ਸਕਦੇ ਹੋ। ਵੈਸੇ ਕੋਈ ਵੀ ਸਪਰੇਅ ਆ ਵੱਖ-ਵੱਖ ਕਰਦੇ ਆ ਤਾਂ ਬੈਸਟ ਰਿਜ਼ਲਟ ਹੁੰਦੇ ਆ। ਜੇ ਉਹਦੇ ਕੰਬੀਨੇਸ਼ਨ ਵਰਤਣੇ ਆ ਤਾਂ ਉਹਦੇ ਵਿੱਚ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਕੋਸ਼ਿਸ਼ ਕਰੂੰਗਾ ਜ਼ਿਕਰ ਕਰਨ ਦੀ, ਕਿਉਂਕਿ ਜਿਹੜੇ NPK ਦੇ ਵਿੱਚ ਫਾਸਫੋਰਸ ਤੱਤ ਹੁੰਦਾ, ਉਹ ਉਹਨਾਂ ਦੀ ਜਿਹੜੀ ਕੰਪੈਟੀਬਿਲਟੀ ਬਹੁਤ ਘੱਟ ਬਣਦੀ ਹੁੰਦੀ ਆ, ਚਾਹੇ ਉਹ ਤੁਹਾਡਾ ਉੱਲੀਨਾਸ਼ਕ ਹੈ, ਕੀਟਨਾਸ਼ਕ ਨਾਲ ਤਾਂ ਵੈਸੇ ਮੈਂ ਵੀ ਸਿਫਾਰਸ਼ ਨਹੀਂ ਕਰਦਾ ਹੈਗਾ, ਸਪੈਸ਼ਲੀ ਜਿਹੜੇ ਸਕਿੰਗ ਪੈਸਟ ਵਾਲੇ ਕੀਟਨਾਸ਼ਕ ਹੁੰਦੇ ਆ ਅਤੇ ਦੂਸਰਿਆਂ ਨਾਲ ਵੀ, ਕਿਉਂਕਿ ਉਹਨਾਂ 'ਚ ਪਾਣੀ ਦੀ ਮਾਤਰਾ ਘੱਟ ਹੁੰਦੀ। ਉੱਲੀ ਨਾਸ਼ਕ ਦੇ ਵਿੱਚ ਆਪਾਂ ਉਨੀ ਕਰਨੀ ਹੈ ਅਤੇ ਜਿਵੇਂ NPK 13-0-45 'ਚ ਆਪਾਂ 200 ਲੀਟਰ ਪਾਣੀ ਦੇ ਵਿੱਚ ਹੀ ਸਿਫਾਰਸ਼ ਕਰਦੇ ਹਾਂ ਅਤੇ ਉਹ ਅਗਲੀ ਵੀਡੀਓ 'ਚ ਜ਼ਿਕਰ ਕਰਾਂਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।